ਸਾਡੇ ਚੈਨਲ ਵੱਲੋਂ ਇੱਕ ਖਬਰ ਕੀਤੀ ਗਈ ਸੀ, ਜਿਸ ਦੇ ਵਿੱਚ beggar ਮਾਫੀਆ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ।
ਇਹਨਾਂ ਲੋਕਾਂ ਨੂੰ ਅਰਲੀ ਮਾਰਨਿੰਗ ਕੋਈ ਡ੍ਰੌਪ ਕਰਕੇ ਜਾਂਦਾ, ਕੋਈ ਵਹੀਕਲ ਦੇ ਉੱਤੇ, ਆਟੋ ਦੇ ਉੱਤੇ, ਬੱਸ ਦੇ ਉੱਪਰ, ਔਰ ਇਹਨਾਂ ਦੀ ਬੈਕ ਐਂਡ ਏਜੰਸੀ ਕਿਹੜੀ ਆ, ਅੱਜ ਤੱਕ ਮੈਨੂੰ ਇਹੀ ਸਮਝ ਨਹੀਂ ਆਇਆ ਕਿ ਇੱਕ ਚੌਂਕ ਤੇ ਜੇ ਕੋਈ bikhari ਸਮਾਨ ਵੇਚਦਾ, ਉਸ ਤੋਂ ਬਾਅਦ ਸਾਰੇ ਸ਼ਹਿਰ ਦੇ ਚੌਂਕਾਂ ਦੇ ਵਿੱਚ ਉਹੀ ਸਮਾਨ ਇਹਨਾਂ ਕੋਲ ਆਉਂਦਾ ਕਿੱਥੋਂ ਆ? ਕਿਹੜੀ ਇੱਕ ਇਦਾਂ ਦੀ ਏਜੰਸੀ ਆ ਜਿੱਥੋਂ ਇਹ ਸਵੇਰੇ ਜਾਂਦੇ ਆ, ਪਹਿਲਾਂ ਸਮਾਨ ਖਰੀਦਦੇ ਆ ਤੇ ਫਿਰ ਲੋਕਾਂ ਨੂੰ ਵੇਚਦੇ ਆ?
amritsar, ਜਲੰਧਰ, ਲੁਧਿਆਣਾ, ਬਠਿੰਡਾ ਅਤੇ ਮੋਹਾਲੀ ਦੇ ਵਿੱਚ ਜਿੰਨੇ ਵੀ ਇਹ beggar ਮਾਫੀਆ ਚੱਲਦਾ ਜਾਂ ਜਿੰਨੇ ਵੀ ਇਹ ਸੜਕਾਂ ਦੇ ਉੱਪਰ ਆਪਣਾ ਕੰਮਕਾਰ ਕਰਦੇ ਨੇ ਜਾਂ ਭੀਖ ਮੰਗਦੇ ਨੇ, ਉਹਨਾਂ ਦੇ ਡੀਐਨਏ ਟੈਸਟ ਹੋਣਗੇ ਅਤੇ ਸਰਕਾਰ ਉਸ ਤੋਂ ਬਾਅਦ ਇਹ ਐਕਸ਼ਨ ਲਵੇਗੀ।
ਜਿਵੇਂ ਭਾਰਤ ਦੇ ਬਾਕੀ ਕਈ ਸੂਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਡੀਐਨਏ ਟੈਸਟ ਕਰਾਏ ਜਾਂਦੇ ਆ, ਆਪ ਜੀ ਦੀ ਖਬਰ ਪ੍ਰਸਾਰਿਤ ਹੋਣ ਤੋਂ ਬਾਅਦ ਪੰਜਾਬ ਸਰਕਾਰ ਦੀ ਵੀ ਅੱਖਾਂ ਖੁੱਲ ਗਈਆਂ, ਗੂੜ੍ਹੀ ਨੀਂਦ ਤੋਂ ਜਾਗ ਗਏ ਕਿ ਜੇ ਇਹ ਐਡੇ ਹੀ ਵਪਾਰੀ ਲੋਕ ਨੇ, ਐਡੇ ਹੀ ਕਾਮੇ ਲੋਕ ਨੇ, ਤੇ ਪੈਰਾਂ ਦੇ ਵਿੱਚ ਇਹਨਾਂ ਦੇ ਚੱਪਲ ਨਹੀਂ, ਛੋਟੇ ਬੱਚੇ ਨੂੰ ਇਹ ਨਾਲ ਲਈ ਫਿਰਦੇ ਆ, ਕੱਪੜੇ ਇਹਨਾਂ ਨੇ ਗੰਦੇ ਤੋਂ ਗੰਦੇ ਪਾਏ ਹੁੰਦੇ ਆ। ਮੈਂ ਕਹਿੰਦਾ ਜੇ ਇਹਨਾਂ ਨੂੰ ਇੰਨਾ ਹੀ ਕੰਮ ਕਰਨ ਦਾ ਸ਼ੌਂਕ ਆ, ਇਹ ਮੇਰੇ ਨਾਲ ਚੱਲ ਸਕਦੇ ਆ। ਇਹਨਾਂ ਨੂੰ ਮੈਂ ਪਿੰਗਲਵਾੜਾ ਲੈ ਕੇ ਜਾਂਦਾ, ਜਿੰਨੇ ਕੱਪੜੇ ਚਾਹੀਦੇ ਆ ਪੂਰੇ ਪਰਿਵਾਰ ਦੇ, ਪੂਰੇ ਖਾਨਦਾਨ ਦੇ, ਅਸੀਂ ਇਹਨਾਂ ਨੂੰ ਦੇਣ ਲਈ ਤਿਆਰ ਆ, ਇਹਨਾਂ ਨੂੰ ਰੀਹੈਬਿਲਿਟੇਟ ਕਰਾਉਣ ਲਈ ਤਿਆਰ ਆ। ਛੋਟੇ ਬੱਚਿਆਂ ਨੂੰ ਨਸ਼ਾ ਇਹ ਕਰਾ ਰਹੇ ਆ, ਛੋਟੇ ਬੱਚਿਆਂ ਕੋਲ ਭੀਖ ਇਹ ਮੰਗਵਾ ਰਹੇ ਆ, ਛੋਟੇ ਬੱਚਿਆਂ ਕੋਲੋਂ ਕਾਰਾਂ ਦੇ ਸ਼ੀਸ਼ੇ ਇਹ ਸਾਫ਼ ਕਰਾ ਰਹੇ ਆ। ਸੋ ਇੱਕ ਮੋਡਸ ਆਪਰੈਂਡਾਈ ਹੀ ਬਣਾਇਆ ਕਿ ਅਸੀਂ ਸਮਾਨ ਵੇਚ ਰਹੇ ਹਾਂ, ਸਮਾਨ ਇਹ ਕੋਈ ਨਹੀਂ ਵੇਚਦੇ, ਸਿਰਫ ਭੀਖ ਮੰਗਣ ਦਾ ਇੱਕ ਜ਼ਰੀਆ, ਇੱਕ ਤਰੀਕਾਕਾਰ ਇਹਨਾਂ ਨੇ ਬਦਲ ਲਿਆ। ਤੁਹਾਡੇ ਹੀ ਚੈਨਲ ਦੇ ਕਮੈਂਟ ਬਾਕਸ ਦੇ ਵਿੱਚ ਮੈਂ ਰੀਡ ਕਰ ਰਿਹਾ ਸੀ, ਉੱਥੇ ਕਿਸੇ ਸਾਡੇ ਸਾਥੀ ਨੇ, ਜਾਗਰੂਕ ਵਸਨੀਕ ਨੇ ਇੱਕ ਫੋਟੋ ਭੇਜੀ ਕੰਪਨੀ ਬਾਗ ਦੀ, ਰਾਮ ਬਾਗ ਦੀ, ਜਿੱਥੇ ਇਹ bikhari ਜਾ ਕੇ ਬੈਠਦੇ। ਹਰੇਕ ਬੰਦੇ ਕੋਲ ਸਮਾਰਟਫੋਨ ਆ। ਤੁਸੀਂ ਇਹ ਵੀ ਅੰਦਾਜ਼ਾ ਲਗਾ ਲਓ ਕਿ ਇੰਟਰਨੈਟ ਯੂਜ਼ ਕਰਦੇ ਆ, ਇਹ ਸਮਾਰਟਫੋਨ ਯੂਜ਼ ਕਰਦੇ ਆ, ਔਰ ਇਸ ਤੋਂ ਬਾਅਦ ਇਹ ਸ਼ਰਾਬਾਂ ਪੀਂਦੇ ਆ, ਮੀਟ ਪਕਾਉਂਦੇ ਆ ਸੜਕ ਦੇ ਉੱਪਰ, ਚੌਕ ਦੇ ਉੱਪਰ। ਫਿਰ ਇਹ ਆਪਸ ਦੇ ਵਿੱਚ ਵੀ ਲੜਦੇ ਆ, ਲੋਕਾਂ ਦੇ ਨਾਲ ਵੀ ਲੜਦੇ ਆ, ਲਾਅ ਐਂਡ ਆਰਡਰ ਦੇ ਇਸ਼ੂਜ਼ ਵੀ ਕ੍ਰੀਏਟ ਕਰਦੇ ਆ। ਕਿਵੇਂ ਇਹ ਲੋਕ ਬੱਚਿਆਂ ਨੂੰ ਕਿਡਨੈਪ ਕਰਦੇ ਆ, ਬੱਚੇ ਜਿਹੜੇ ਮਿਸਿੰਗ ਹੁੰਦੇ ਆ ਉਹ bikhari ਮਾਫੀਆ ਕੋਲ ਚਲੇ ਜਾਂਦੇ ਆ, ਉਹਨਾਂ ਬੱਚਿਆਂ ਨੂੰ ਨਸ਼ਾ ਦਿੱਤਾ ਜਾਂਦਾ, ਉਹਨਾਂ ਨੂੰ ਅੰਗਹੀਣ ਬਣਾ ਦਿੱਤਾ ਜਾਂਦਾ, ਉਹਨਾਂ ਦੀ ਨਜ਼ਰ ਨੂੰ ਖਰਾਬ ਕਰ ਦਿੱਤਾ ਜਾਂਦਾ, ਉਹਨਾਂ ਨੂੰ ਬਲਾਈਂਡ ਕਰ ਦਿੱਤਾ ਜਾਂਦਾ। ਜਿਹੜੇ ਵੀ ਲੋਕ ਬੱਚਿਆਂ ਨੂੰ ਨਾਲ ਲੈ ਕੇ ਭੀਖ ਮੰਗਦੇ ਆ, ਕਿ ਉਹ ਉਹਨਾਂ ਦੇ ਹੀ ਬੱਚੇ ਆ ਜਾਂ ਉਹ ਬੱਚੇ ਮਿਸਿੰਗ ਹੋਏ ਸੀ, ਕਿਡਨੈਪ ਹੋਏ ਸੀ, ਤੇ ਉਸ ਤੋਂ ਬਾਅਦ ਉਹਨਾਂ ਦੇ ਮਾਪਿਆਂ ਨੂੰ ਲੱਭਿਆ ਜਾਊਗਾ, ਉਸ ਤੋਂ ਬਾਅਦ ਉਹਨਾਂ ਨੂੰ ਘਰਾਂ ਤੇ ਪਹੁੰਚਾਉਣ ਦਾ ਯਤਨ ਹੋਊਗਾ। ਤੇ ਜੇ ਕੋਈ ਇਦਾਂ ਦੀ ਆਇਡੈਂਟੀਫਿਕੇਸ਼ਨ ਨਹੀਂ ਹੁੰਦੀ, ਮਾਪੇ ਨਹੀਂ ਮਿਲਦੇ, ਤੇ ਫਿਰ ਉਹਨਾਂ ਨੂੰ ਰੀਹੈਬਿਲਿਟੇਟ ਕਿਵੇਂ ਕਰਨਾ, ਉਹਨਾਂ ਦੀ ਹੈਲਥ ਕੇਅਰ ਨੂੰ ਕਿਵੇਂ ਵੇਖਣਾ, ਉਹਨਾਂ ਦੀ ਐਜੂਕੇਸ਼ਨ ਨੂੰ ਕਿਵੇਂ ਵੇਖਣਾ, ਉਹਨਾਂ ਨੂੰ ਸ਼ੈਲਟਰ ਕਿਵੇਂ ਦੇਣਾ, ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਆਮ ਬੱਚਿਆਂ ਵਾਂਗ ਜ਼ਿੰਦਗੀ ਕਿਵੇਂ ਬਤੀਤ ਕਰਨੀ ਆ, ਉਹ ਸਾਰੇ ਉਪਰਾਲੇ ਹੁਣ ਪੰਜਾਬ ਸਰਕਾਰ ਵੀ ਕਰੂਗੀ।
ਦੋਸਤੋ, ਸਾਡੇ ਚੈਨਲ ਵੱਲੋਂ ਇੱਕ ਖਬਰ ਕੀਤੀ ਗਈ ਸੀ ਜਿਸ ਦੇ ਵਿੱਚ beggar ਮਾਫੀਆ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ। ਉਸ ਤੋਂ ਬਾਅਦ ਉਹ ਖਬਰ ਦਾ ਅਸਰ ਹੋਇਆ ਅਤੇ ਹੁਣ ਸਰਕਾਰ ਵੱਲੋਂ ਇੱਕ ਪਹਿਲ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਪੰਜ ਸ਼ਹਿਰਾਂ ਦੇ ਵਿੱਚ ਹੁਣ ਬੱਚਿਆਂ ਦੇ ਡੀਐਨਏ ਟੈਸਟ ਹੋਣਗੇ। amritsar, ਜਲੰਧਰ, ਲੁਧਿਆਣਾ, ਬਠਿੰਡਾ ਅਤੇ ਮੋਹਾਲੀ ਦੇ ਵਿੱਚ ਜਿੰਨੇ ਵੀ ਇਹ beggar ਮਾਫੀਆ ਚੱਲਦਾ ਜਾਂ ਜਿੰਨੇ ਵੀ ਇਹ ਸੜਕਾਂ ਦੇ ਉੱਪਰ ਆਪਣਾ ਕੰਮਕਾਰ ਕਰਦੇ ਨੇ ਜਾਂ ਭੀਖ ਮੰਗਦੇ ਨੇ, ਉਹਨਾਂ ਦੇ ਡੀਐਨਏ ਟੈਸਟ ਹੋਣਗੇ ਅਤੇ ਸਰਕਾਰ ਉਸ ਤੋਂ ਬਾਅਦ ਇਹ ਐਕਸ਼ਨ ਲਵੇਗੀ। ਕਿਉਂਕਿ ਉਸ ਤੋਂ ਬਾਅਦ ਜੇਕਰ ਗੱਲ ਕਰ ਲਈਏ ਤਾਂ ਇੱਕ ਰਿਪੋਰਟ ਸਾਹਮਣੇ ਆਈ ਜਿਸ ਦੇ ਵਿੱਚ 2018 ਚ 251 ਬੱਚੇ ਗਾਇਬ ਹੋਏ ਸੀਗੇ, 2019 ਦੇ ਵਿੱਚ 250 ਬੱਚੇ ਗਾਇਬ ਹੋਏ। ਇਸੇ ਤਰੀਕੇ ਅੰਕੜਾ 2022 ਦੇ ਵਿੱਚ ਗੱਲ ਕਰ ਲਾਂ ਤਾਂ 186 ਬੱਚੇ ਗਾਇਬ ਹੋਏ ਸੀਗੇ। ਸੋ ਉਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੁਣ ਇਹ ਜਿਹੜੀ ਪਹਿਲ ਆ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਮੇਰੇ ਨਾਲ ਇਸ ਵਕਤ ਸੋਸ਼ਲ ਐਕਟਿਵਿਸਟ ਇੰਜੀਨੀਅਰ ਪਵਨ ਸ਼ਰਮਾ ਜੀ ਮੌਜੂਦ ਹੈਗੇ ਆ, ਗੱਲਬਾਤ ਕਰਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਗੱਲ ਕਰ ਲਾਂ, ਆਪਾਂ ਖਬਰ ਉਜਾਗਰ ਕੀਤੀ ਸੀ, ਉਸ ਦਾ ਅਸਰ ਦੇਖਣ ਨੂੰ ਮਿਲਿਆ। ਸਰਕਾਰ ਹੁਣ ਇਹ ਪਹਿਲ ਸ਼ੁਰੂ ਕਰ ਰਹੀ ਹੈ, ਇੱਕ ਚੰਗਾ ਕਦਮ ਉਠਾ ਰਹੀ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਸਿਮਰ ਜੀ, ਪਹਿਲਾਂ ਤਾਂ ਆਪ ਜੀ ਦਾ ਧੰਨਵਾਦ ਕਿ ਤੁਸੀਂ ਬੜੀ ਸੂਝ-ਬੂਝ ਦੇ ਨਾਲ ਇੱਕ ਐਸਾ ਵਿਸ਼ਾ ਚੁਣਿਆ ਜਿਹੜਾ ਆਮ ਜਨਤਾ ਦੇ ਨਾਲ ਬਹੁਤ ਵੱਡਾ ਸਰੋਕਾਰ ਰੱਖਦਾ ਸੀ ਔਰ Nirpakh Post ਨੇ ਬੜੀ ਪ੍ਰੋਮੀਨੈਂਟਲੀ ਉਸ ਖਬਰ ਨੂੰ ਚਲਾਇਆ ਔਰ ਬਹੁਤ ਸਾਰੇ ਲੋਕਾਂ ਨੂੰ, ਪੰਜਾਬ ਦੇ ਵਾਸੀਆਂ ਨੂੰ ਅਵੇਅਰਨੈਸ ਉਹਦੇ ਨਾਲ ਪ੍ਰਦਾਨ ਕੀਤੀ। ਸੋ ਆਪ ਜੀ ਦਾ ਪਹਿਲਾ ਧੰਨਵਾਦ ਹੈ। ਉਸ ਤੋਂ ਬਾਅਦ in action of that news ਇੱਕ ਸਾਨੂੰ ਸਟੇਟਮੈਂਟ ਸਾਡੇ ਸਾਹਮਣੇ ਆਈ ਆ ਜਿਹਦੇ ਵਿੱਚ ਬਾਲ ਵਿਕਾਸ ਮੰਤਰੀ ਔਰ ਮਹਿਲਾ ਵਿਕਾਸ ਮੰਤਰੀ ਜਿਹੜੇ ਸਾਡੇ ਡਾਕਟਰ ਬਲਜੀਤ ਕੌਰ ਜੀ ਆ, ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਔਰ ਇੱਕ ਬੜੀ ਅਲਾਰਮਿੰਗ ਸਥਿਤੀ ਆ ਪੂਰੇ ਦੇਸ਼ ਦੇ ਵਿੱਚ ਹੀ, ਸਪੈਸ਼ਲੀ ਪੰਜਾਬ ਦੇ ਵਿੱਚ, ਕਿ ਚਾਈਲਡ ਟ੍ਰੈਫਿਕਿੰਗ, ਜਿਹੜੇ ਅਸੀਂ ਪਿਛਲੀ ਰਿਪੋਰਟ ਦੇ ਵਿੱਚ ਬੜਾ ਡੀਟੇਲਡ ਐਨਾਲਿਸਿਸ ਉਹਦਾ ਕੀਤਾ ਸੀ ਕਿ ਕਿਵੇਂ ਇਹ ਲੋਕ ਬੱਚਿਆਂ ਨੂੰ ਕਿਡਨੈਪ ਕਰਦੇ ਆ, ਬੱਚੇ ਜਿਹੜੇ ਮਿਸਿੰਗ ਹੁੰਦੇ ਆ ਉਹ bikhari ਮਾਫੀਆ ਕੋਲ ਚਲੇ ਜਾਂਦੇ ਆ, ਉਹਨਾਂ ਬੱਚਿਆਂ ਨੂੰ ਨਸ਼ਾ ਦਿੱਤਾ ਜਾਂਦਾ, ਉਹਨਾਂ ਨੂੰ ਅੰਗਹੀਣ ਬਣਾ ਦਿੱਤਾ ਜਾਂਦਾ, ਉਹਨਾਂ ਦੀ ਨਜ਼ਰ ਨੂੰ ਖਰਾਬ ਕਰ ਦਿੱਤਾ ਜਾਂਦਾ, ਉਹਨਾਂ ਨੂੰ ਬਲਾਈਂਡ ਕਰ ਦਿੱਤਾ ਜਾਂਦਾ। ਇਦਾਂ ਦੇ ਸਾਰੇ ਦੁਖਾਂਤ ਇਸ begging ਮਾਫੀਆ ਦੇ ਵਿੱਚ ਜਿਹੜੇ ਛੋਟੇ ਬੱਚਿਆਂ ਦੇ ਉੱਪਰ ਵਾਪਰਦੇ ਆ, ਉਹ ਸਾਰਾ ਅਸੀਂ ਬੜੀ ਡੀਟੇਲਡ ਐਨਾਲਿਸਿਸ ਉਹਦਾ ਕੀਤਾ ਸੀ। ਹੁਣ ਜਿਵੇਂ ਤੁਸੀਂ ਇੱਕ ਡੀਟੇਲ ਦੱਸੀ ਆ, ਪੰਜਾਬ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਇੰਨੇ ਇੰਨੇ ਬੱਚੇ ਜਿਹੜੇ ਮਿਸਿੰਗ ਹੋਏ ਆ, ਕਿਡਨੈਪ ਹੋਏ ਆ, ਉੱਥੇ ਵੀ ਇੱਕ ਤਰ੍ਹਾਂ ਦਾ ਸੰਸ਼ਾ ਜਤਾਇਆ ਹੀ ਜਾ ਰਿਹਾ, ਬੜੀ ਕਲੈਰਿਟੀ ਦੇ ਨਾਲ ਜਤਾਇਆ ਜਾ ਰਿਹਾ ਕਿ ਉਹ ਬੱਚੇ ਜਿਹੜੇ ਮਿਸ ਹੋ ਜਾਂਦੇ ਆ ਉਹ ਇਦਾਂ ਦੇ ਭਿਖਾਰੀਆਂ ਮਾਫੀਆ ਦੇ ਕੋਲ ਹੀ ਪਹੁੰਚਦੇ ਆ। ਔਰ ਜਿਹੜੀ ਇੰਡੀਅਨ ਹਿਊਮਨ ਰਾਈਟਸ ਕਮਿਸ਼ਨ ਹੈ ਉਹ ਤਾਂ ਆਲਰੇਡੀ ਕਹਿੰਦੀ ਆ ਕਿ 40,000 ਪਲੱਸ ਬੱਚੇ ਜਿਹੜੇ ਦੇਸ਼ ਦੇ ਵਿੱਚੋਂ ਮਿਸਿੰਗ ਹੁੰਦੇ ਆ, ਕਿਡਨੈਪ ਹੁੰਦੇ ਆ, ਅਬਡਕਟ ਹੁੰਦੇ ਆ, ਉਹ ਅਲਟੀਮੇਟਲੀ ਉਹਨਾਂ ਵਿੱਚੋਂ ਜਿਹੜੇ 10-11 ਹਜ਼ਾਰ ਦੇ ਕਰੀਬ ਤਾਦਾਦ ਦੇ ਬੱਚੇ ਆ ਉਹ ਕਦੀ ਵੀ ਵਾਪਸ ਆਪਣੇ ਮਾਪਿਆਂ ਨੂੰ ਮਿਲਦੇ ਹੀ ਨਹੀਂ। ਸੋ ਫਿਰ ਇਹ ਸੰਸ਼ਾ ਜਤਾਇਆ ਜਾਂਦਾ ਹੈ ਕਿ ਉਹ ਇਦਾਂ ਦੇ bikhari ਮਾਫੀਆ ਦੇ ਕੋਲ ਹੀ ਜਾਂਦੇ ਆ ਤੇ ਫਿਰ ਉਹ ਇੱਕ ਹਿਊਮਨ ਟ੍ਰੈਫਿਕਿੰਗ ਦਾ ਰੋਲ ਉਹਦੇ ਵਿੱਚ ਅਦਾ ਹੋ ਜਾਂਦਾ, ਉਹ ਇੰਪਲੀਮੈਂਟ ਹੋ ਜਾਂਦਾ। ਸੋ ਇਸੇ ਤਰੀਕੇ ਦੇ ਨਾਲ ਜਿਹੜੀ ਚਾਈਲਡ ਟ੍ਰੈਫਿਕਿੰਗ ਆ ਉਹਦਾ ਬਹੁਤ ਵੱਡਾ ਅਮਲ ਦਖਲ ਹੈ। ਹੁਣ ਭਾਰਤ ਸਰਕਾਰ ਵੱਲੋਂ ਵੀ ਇਹ ਦਿਸ਼ਾ ਨਿਰਦੇਸ਼ ਹੈ। ਪੰਜਾਬ ਸਰਕਾਰ ਨੇ ਤੁਹਾਡੀ ਖਬਰ ਚੱਲਣ ਤੋਂ ਬਾਅਦ ਅੱਖਾਂ ਆਪਣੀਆਂ ਖੋਲ੍ਹ ਲਈਆਂ ਤੇ ਹੁਣ ਉਸੇ ਰਾਹ ਤੇ ਚੱਲਦੇ ਹੋਏ ਇੱਕ ਸਮਾਈਲ ਇਹਨਾਂ ਦਾ ਪ੍ਰੋਸੈਸ ਹੈਗਾ, ਸਮਾਈਲ, ਜਿਹਦਾ ਮਤਲਬ ਤਾਂ ਪੂਰਾ ਇਹ ਆ Support for Marginalised Individual for Livelihood and Enterprise। ਇਹਦੇ ਵਿੱਚ Department of Social Justice and Empowerment Development of India ਉਹ ਇਸ ਚਲਾਉਂਦਾ ਇਸ ਸਿਸਟਮ ਨੂੰ, ਜਿਹਦੇ ਤਹਿਤ ਉਹਨਾਂ ਬੱਚਿਆਂ ਨੂੰ ਰੀਹੈਬਿਲਿਟੇਟ ਵੀ ਕੀਤਾ ਜਾਂਦਾ, ਉਹਨਾਂ ਨੂੰ ਪੜ੍ਹਾਉਣ ਦੀ ਗੱਲ ਵੀ ਹੁੰਦੀ ਆ, ਉਹਨਾਂ ਦਾ ਇਲਾਜ ਕਰਾਉਣ ਦੀ ਗੱਲ ਵੀ ਹੁੰਦੀ ਆ, ਉਹਨਾਂ ਲੋਕਾਂ ਨੂੰ ਕਿਵੇਂ ਦੁਬਾਰਾ ਸਕੂਲਾਂ 'ਚ ਭੇਜਣਾ, ਸਿੱਖਿਆ ਦੇ ਨਾਲ ਜੋੜਨਾ, ਮੁੱਖ ਧਾਰਾ ਦੇ ਨਾਲ ਜੋੜਨਾ, ਉਹ ਬੜਾ ਇੰਪੋਰਟੈਂਟਲੀ ਦੱਸਿਆ ਗਿਆ। ਔਰ ਸਭ ਤੋਂ ਵੱਡਾ ਇਹਦੇ ਵਿੱਚ ਫੈਕਟਰ ਇਹ ਹੈ ਕਿ ਜਿਵੇਂ ਭਾਰਤ ਦੇ ਬਾਕੀ ਕਈ ਸੂਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਡੀਐਨਏ ਟੈਸਟ ਕਰਾਏ ਜਾਂਦੇ ਆ, ਆਪ ਜੀ ਦੀ ਖਬਰ ਪ੍ਰਸਾਰਿਤ ਹੋਣ ਤੋਂ ਬਾਅਦ ਪੰਜਾਬ ਸਰਕਾਰ ਦੀ ਵੀ ਅੱਖਾਂ ਖੁੱਲ੍ਹ ਗਈਆਂ, ਗੂੜ੍ਹੀ ਨੀਂਦ ਤੋਂ ਜਾਗ ਗਏ। ਹੁਣ ਇਹਨਾਂ ਨੇ ਵੀ ਗੱਲ ਕਰ ਦਿੱਤੀ ਆ ਕਿ ਅਸੀਂ ਪੰਜ ਸ਼ਹਿਰਾਂ ਦੇ ਵਿੱਚ, ਜਿਹਦੇ ਵਿੱਚ amritsar, ਜਲੰਧਰ, ਮੋਹਾਲੀ, ਲੁਧਿਆਣਾ ਔਰ ਬਠਿੰਡਾ, ਜਿੱਥੇ ਬਹੁਤ ਜ਼ਿਆਦਾ bikhari ਮਾਫੀਆ ਸਰਗਰਮ ਆ, ਉੱਥੇ ਜਿਹੜੇ ਬੱਚੇ ਉਹਨਾਂ ਨੇ ਲਿਫਟ ਕੀਤੇ ਹੁੰਦੇ ਆ, ਜਿਹੜੇ ਬੱਚੇ ਇੱਕ ਮਹਿਲਾ ਹਮੇਸ਼ਾ ਆਪਣੀ ਗੋਦ ਦੇ ਵਿੱਚ ਰੱਖਦੀ ਆ, ਜਾਂ ਤਾਂ ਬੱਚਾ ਸੁੱਤਾ ਹੁੰਦਾ ਜਾਂ ਬੇਹੋਸ਼ੀ ਦੀ ਕੈਫੀਅਤ ਦੇ ਵਿੱਚ ਹੁੰਦਾ, ਉਹ ਕਲੀਅਰ ਹੈ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਡਰੱਗ ਦਿੱਤਾ ਜਾਂਦਾ, ਨਸ਼ਾ ਦਿੱਤਾ ਜਾਂਦਾ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਬਿਮਾਰੀ ਲਾਹਕ ਕਰ ਦਿੱਤੀ ਜਾਂਦੀ ਹੈ ਕਿ ਬੱਚਾ ਐਕਟਿਵ ਹੁੰਦਾ ਹੀ ਨਹੀਂ। ਸੋ ਸਾਈਕੋਲੋਜੀਕਲ ਪ੍ਰੈਸ਼ਰ ਲੋਕਾਂ ਦੇ ਬਣਾ ਕੇ, ਦਿਮਾਗ ਨਾਲ ਖੇਡ ਕੇ, ਤਰਸਯੋਗ ਹਾਲਾਤ ਬਣਾ ਕੇ ਫਿਰ ਉਹ ਪੈਸੇ ਐਂਠਦੇ ਆ। ਫਿਰ ਹੁਣ ਡੀਐਨਏ ਟੈਸਟ ਕਰਾਏ ਜਾਣਗੇ ਤਾਂ ਜੋ ਇਹ ਆਇਡੈਂਟੀਫਾਈ ਕੀਤਾ ਜਾਵੇ ਕਿ ਜਿਹੜੇ ਵੀ ਲੋਕ ਬੱਚਿਆਂ ਨੂੰ ਨਾਲ ਲੈ ਕੇ ਭੀਖ ਮੰਗਦੇ ਆ, ਕਿ ਉਹ ਉਹਨਾਂ ਦੇ ਹੀ ਬੱਚੇ ਆ ਜਾਂ ਉਹ ਬੱਚੇ ਮਿਸਿੰਗ ਹੋਏ ਸੀ, ਕਿਡਨੈਪ ਹੋਏ ਸੀ, ਤੇ ਉਸ ਤੋਂ ਬਾਅਦ ਉਹਨਾਂ ਦੇ ਮਾਪਿਆਂ ਨੂੰ ਲੱਭਿਆ ਜਾਊਗਾ, ਉਸ ਤੋਂ ਬਾਅਦ ਉਹਨਾਂ ਨੂੰ ਘਰਾਂ ਤੇ ਪਹੁੰਚਾਉਣ ਦਾ ਯਤਨ ਹੋਊਗਾ। ਤੇ ਜੇ ਕੋਈ ਇੱਦਾਂ ਦੀ ਆਇਡੈਂਟੀਫਿਕੇਸ਼ਨ ਨਹੀਂ ਹੁੰਦੀ, ਮਾਪੇ ਨਹੀਂ ਮਿਲਦੇ, ਤੇ ਫਿਰ ਉਹਨਾਂ ਨੂੰ ਰੀਹੈਬਿਲਿਟੇਟ ਕਿਵੇਂ ਕਰਨਾ, ਉਹਨਾਂ ਦੀ ਹੈਲਥ ਕੇਅਰ ਨੂੰ ਕਿਵੇਂ ਵੇਖਣਾ, ਉਹਨਾਂ ਦੀ ਐਜੂਕੇਸ਼ਨ ਨੂੰ ਕਿਵੇਂ ਵੇਖਣਾ, ਉਹਨਾਂ ਨੂੰ ਸ਼ੈਲਟਰ ਕਿਵੇਂ ਦੇਣਾ, ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਆਮ ਬੱਚਿਆਂ ਵਾਂਗ ਜ਼ਿੰਦਗੀ ਕਿਵੇਂ ਬਤੀਤ ਕਰਨੀ ਆ, ਉਹ ਸਾਰੇ ਉਪਰਾਲੇ ਹੁਣ ਪੰਜਾਬ ਸਰਕਾਰ ਵੀ ਕਰੂਗੀ। ਸੋ ਇਸ ਕਰਕੇ ਇੱਕ ਬਹੁਤ ਵੱਡਾ ਵਿਸ਼ਾ, ਜਿਹਦੇ ਲਈ ਕੇਂਦਰ ਸਰਕਾਰ ਤਾਂ ਕਰੀਬ 100 ਕਰੋੜ ਰੁਪਏ ਦਾ ਬਜਟ 2023-24 ਤੋਂ 25-26 ਤੱਕ ਲਈ ਆਲਰੇਡੀ ਐਲਾਨਿਆ ਗਿਆ। ਸੋ ਪੰਜਾਬ ਸਰਕਾਰ ਨੂੰ ਵੀ ਇਹ ਗੱਲ ਤਾਂ ਇਹਨਾਂ ਨੇ ਕਰ ਦਿੱਤੀ ਕਿ ਡੀਐਨਏ ਟੈਸਟ ਕਰਾਵਾਂਗੇ, ਰੀਹੈਬਿਲਿਟੇਟ ਕਰਾਂਗੇ। ਫਿਰ ਜਿਹੜਾ ਐਂਟੀ ਬੈਗਰੀ ਐਕਟ 1971 ਦੇ ਵਿੱਚ ਬਣਾਇਆ ਸੀ, ਉਹਦੇ ਵਿੱਚ ਤਰਮੀਮਾਂ ਕਰਕੇ, ਅਮੈਂਡਮੈਂਟਸ ਕਰਕੇ ਤੇ ਫਿਰ ਇਹਨੂੰ ਕ੍ਰਿਮੀਨਲਾਈਜ਼ ਕੀਤਾ ਜਾਊਗਾ। ਜਿਹੜਾ ਭੀਖ ਮੰਗੂਗਾ ਉਹਨੂੰ ਸਜ਼ਾ ਵੀ ਕੀਤੀ ਜਾਊਗੀ, ਜੇਲ੍ਹ ਵੀ ਭੇਜਿਆ ਜਾਊਗਾ ਔਰ ਮੋਨਿਟਰੀ ਫਾਈਨਸ, ਪੈਨਲਟੀਜ਼ ਵੀ ਕੀਤੀਆਂ ਜਾਣਗੀਆਂ, ਜੁਰਮਾਨੇ ਵੀ ਲਗਾਏ ਜਾਣਗੇ। ਪਰ ਪੰਜਾਬ ਸਰਕਾਰ ਇਹ ਵੀ ਡਿਕਲੇਅਰ ਕਰੇ ਕਿ ਜਿਸ ਤਰ੍ਹਾਂ ਹੋਰ ਸਰਕਾਰਾਂ ਨੇ, ਹੋਰ ਸੂਬਿਆਂ ਵਿੱਚ ਕੇਂਦਰ ਸਰਕਾਰਾਂ ਨੇ ਇਸ ਚੀਜ਼ ਲਈ ਬਜਟ ਐਲੋਕੇਟ ਕੀਤੇ ਆ, ਪੰਜਾਬ ਸਰਕਾਰ ਵੀ ਦੱਸੇ ਕਿ ਉਹਨਾਂ ਨੇ ਖੁਦ ਵੱਲੋਂ ਕਿੰਨਾ ਕੁ ਬਜਟ ਇਸ ਚੀਜ਼ ਲਈ ਰੱਖਿਆ। ਡੀਐਨਏ ਟੈਸਟ ਜਿਹੜੇ ਉਹ ਸਿਰਫ ਗੱਲਾਂ ਦੇ ਨਾਲ ਨਹੀਂ ਹੋਣੇ।
ਅੱਛਾ ਪਵਨ ਜੀ, ਇਸ ਦੇ ਵਿੱਚ ਇਨੀਸ਼ੀਏਟਿਵ ਤਾਂ ਲੈ ਲਿਆ ਇਹਨਾਂ ਨੇ, ਬਹੁਤ ਸੋਹਣਾ ਇਨੀਸ਼ੀਏਟਿਵ। ਪਹਿਲਾ ਕੇਸ ਵੀ ਸਾਹਮਣੇ ਆਇਆ, amritsar ਦੇ ਬੱਸ ਸਟੈਂਡ ਤੋਂ ਦੋ ਬੱਚੇ ਮਿਲੇ ਆ, ਮੈਂਟਲੀ ਉਹ ਨਹੀਂ ਠੀਕ ਹੈਗੇ, ਇੱਕ 12 ਸਾਲ ਦਾ ਲੜਕਾ, 8 ਸਾਲ ਦੀ ਲੜਕੀ ਹੈ। ਹੁਣ ਉਹਨਾਂ ਦਾ ਡੀਐਨਏ ਟੈਸਟ ਹੋਏਗਾ ਕਿਉਂਕਿ ਉਹਨਾਂ ਦੇ ਪਰਿਵਾਰ ਦਾ ਨਹੀਂ ਪਤਾ।
ਜੇਕਰ ਡੀਐਨਏ ਟੈਸਟ ਹੁੰਦਾ, ਉਸ ਤੋਂ ਬਾਅਦ ਕਿਵੇਂ ਮਾਪਿਓ ਬਾਰੇ ਜਾਣਕਾਰੀ ਨਿਕਲੇਗੀ ਜਾਂ ਉਹਦੇ ਮਾਪਿਓ ਕਿਸ ਤਰੀਕੇ ਲੱਭੇ ਜਾਣਗੇ?
ਮੈਂ ਉਹੀ ਕਰ ਲੈਣਾ ਕਿ ਬਹੁਤ ਇੱਕ ਡੀਟੇਲਡ ਇਹਦੇ ਲਈ ਐਗਜ਼ਾਮੀਨੇਸ਼ਨ ਦੀ ਜ਼ਰੂਰਤ ਹੈ। ਉਹਦੇ ਲਈ ਪ੍ਰਸ਼ਾਸਨ ਨੂੰ ਪੱਬਾਂ ਭਾਰ ਹੋਣਾ ਪੈਣਾ। ਇਹ ਨਹੀਂ ਕਿ ਸਿਰਫ ਇੱਕ ਬਿਆਨ, ਅਖਬਾਰੀ ਬਿਆਨ ਜਾਰੀ ਕਰਤਾ ਜਾਂ ਮੀਡੀਆ ਓਪਰਚੁਨਿਟੀ ਬਣਾ ਦਿੱਤੀ ਇਹਨੂੰ, ਜਾਂ ਖਾਲੀ ਬਿਆਨਬਾਜ਼ੀਆਂ ਕਰਕੇ ਮੀਡੀਆ ਦੇ ਵਿੱਚ ਇਦਾਂ ਦੇ ਸੰਗਿਆਨ ਲੈਣ ਦੀਆਂ ਗੱਲਾਂ ਕਰ ਦਿੱਤੀਆਂ। ਇਹਨੂੰ ਇੰਪਲੀਮੈਂਟ ਕਰਨਾ ਪੈਣਾ। ਇਹਦੇ ਵਿੱਚ ਡਿਪਟੀ ਕਮਿਸ਼ਨਰ ਦਾ ਬੜਾ ਰੋਲ ਹੋਣਾ, ਇਹਦੇ ਵਿੱਚ ਸਿਵਲ ਸਰਜਨ ਦਾ ਬੜਾ ਰੋਲ ਹੋਣਾ, ਇਹਦੇ ਵਿੱਚ ਹੋਰ ਅਦਾਰਿਆਂ ਦਾ, ਜਿਹੜੇ ਐਨਜੀਓਜ਼ ਆ, ਵਲੰਟੀਅਰਸ ਆ, ਇਸ ਕੰਮ ਨੂੰ, ਉਪਰਾਲੇ ਨੂੰ, ਉਹਦਾ ਅਮਲ ਦਰਾਮਦ ਕਰਾਉਣ ਵਾਸਤੇ ਜਿਹੜੇ ਐਫਰਟਸ ਕਰਨ ਵਾਲੇ ਲੋਕ ਆ, ਉਹਨਾਂ ਦਾ ਨਾਲ ਹੋਣਾ ਬਹੁਤ ਜ਼ਰੂਰੀ ਆ। ਔਰ ਇਹਦੇ ਵਿੱਚ ਤਾਂ ਇਹਨਾਂ ਨੂੰ ਮੈਡੀਕਲ ਫੈਸਿਲਿਟੀਆਂ ਵੀ ਦੇਣੀਆਂ ਪੈਣੀਆਂ, ਉਹਨਾਂ ਦੀ ਕਾਉਂਸਲਿੰਗ ਵੀ ਕਰਨੀ ਪੈਣੀ ਆ। ਉਸ ਤੋਂ ਬਾਅਦ ਇਹਨਾਂ ਨੂੰ ਐਜੂਕੇਸ਼ਨ, ਸਕਿੱਲ ਡਿਵੈਲਪਮੈਂਟ ਔਰ ਜਿਹੜੇ ਇਕਨੋਮਿਕ ਫੈਕਟਰਸ ਹੁੰਦੇ ਆ ਕਿ ਜੇ ਬੱਚੇ ਨੂੰ ਫੜ ਹੀ ਲਿਆ, ਆਪਣੇ ਕੋਲ ਰੱਖ ਹੀ ਲਿਆ ਜਾਂ ਰਹਿਣ ਬਸੇਰੇ ਵਿੱਚ ਰੱਖ ਲਿਆ ਜਾਂ ਚਾਈਲਡ ਵੈਲਫੇਅਰ ਕਮੇਟੀ ਕੋਲ ਭੇਜ ਦਿੱਤਾ ਗਿਆ, ਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹਦਾ ਖਾਣ ਪਾਣ ਵੀ ਹੋ ਜਾਊਗਾ, ਉਹਨੂੰ ਆਉਣ ਵਾਲੇ ਸਮੇਂ 'ਚ ਵਿੱਚ ਪੜ੍ਹਾਇਆ ਵੀ ਜਾਊਗਾ ਤੇ ਉਹਨੂੰ ਰੁਜ਼ਗਾਰ ਵੀ ਮਿਲ ਜਾਊਗਾ। ਸੋ ਇਹ ਗੱਲਾਂ ਦੇ ਨਾਲ ਨਹੀਂ ਹੋਣ ਵਾਲਾ। ਤੁਹਾਡਾ ਸਵਾਲ ਬਹੁਤ ਵਾਜਿਬ ਹੈ ਕਿ ਇਹਦੇ ਲਈ ਜਿਹੜੀ ਪ੍ਰੈਕਟੀਕਲ ਇੰਪਲੀਮੈਂਟੇਸ਼ਨਸ ਆ, ਅਮਲ ਦਰਾਮਦ ਹੈ, ਔਨ ਗਰਾਊਂਡ ਹਕੀਕੀ ਰੂਪ ਦੇ ਵਿੱਚ ਬਹੁਤ ਜ਼ਰੂਰੀ ਹੈ। ਅਮਲੀ ਜਾਮਾ ਇਹਨੂੰ ਪਹਿਨਾਉਣਾ ਬਹੁਤ ਜ਼ਰੂਰੀ ਆ। ਬੱਚੇ ਪਹਿਲਾਂ, ਸਭ ਤੋਂ ਪਹਿਲਾਂ bikhari ਆਇਡੈਂਟੀਫਾਈ ਕੀਤੇ ਜਾਣ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਉਹ ਜਿਹੜੇ ਜਿਹੜੇ ਸੂਬਿਆਂ ਤੋਂ ਆਏ ਆ ਉਹਨਾਂ ਨੂੰ ਵਾਪਸ ਉੱਥੇ ਭੇਜਿਆ ਜਾਵੇ। ਜੇ ਕੋਈ ਨਹੀਂ ਜਾਣਦਾ ਐਡਰੈਸ ਜਾਂ ਉਹ ਮੈਂਟਲ ਸਟੇਬਿਲਿਟੀ ਉਹਦੀ ਘੱਟ ਆ, ਉਹਨੂੰ ਰਹਿਣ ਬਸੇਰੇ ਦੇ ਵਿੱਚ ਭੇਜਿਆ ਜਾਵੇ। ਉਹ ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਚਾਈਲਡ ਵੈਲਫੇਅਰ ਕਮੇਟੀ ਕੋਲ ਭੇਜਿਆ ਜਾਵੇ। ਪ੍ਰਸ਼ਾਸਨ ਉਹਦਾ ਡੀਐਨਏ ਟੈਸਟ ਕਰਾ ਕੇ ਆਇਡੈਂਟੀਫਿਕੇਸ਼ਨ ਕਰੇ। ਜੇ ਪੈਰੈਂਟਸ ਲੱਭਦੇ ਆ, ਏਜੰਸੀਜ਼ ਦੀ ਮਦਦ ਲਈ ਜਾਂਦੀ ਆ। ਜੇ ਲੱਭ ਜਾਂਦੇ ਆ ਤੇ ਵੈਲ ਐਂਡ ਗੁੱਡ, ਫਿਰ ਉਹਨਾਂ ਨੂੰ ਭੇਜ ਕੇ ਜਿਹੜੇ ਲੋਕ ਇਦਾਂ ਦੀ ਚਾਈਲਡ ਟ੍ਰੈਫਿਕਿੰਗ ਦੇ ਵਿੱਚ ਮੁਬਤਲਾ ਹੈਗੇ ਆ, ਉਹਨਾਂ ਤੇ ਮੁਕੱਦਮੇ ਦਰਜ ਕਰਕੇ ਸਖਤ ਸਜ਼ਾਵਾਂ ਇਹਦੇ ਲਈ ਰੱਖੀਆਂ ਜਾਣ। ਸਿਰਫ ਗੱਲਾਂ ਦੇ ਨਾਲ ਜੇ ਅਸੀਂ ਕਹਿ ਦਈਏ ਕਿ ਅਸੀਂ ਵੈਲਫੇਅਰ ਕਰ ਲਾਂਗੇ, ਲੋਕਾਂ ਦੀ ਕਾਉਂਸਲਿੰਗ ਕਰ ਲਾਂਗੇ, ਉਹ ਇਦਾਂ ਨਹੀਂ ਹੋਣਾ। ਸੋ ਅਲਟੀਮੇਟਲੀ ਇਹ ਸਕੀਮ ਬੜੀ ਹੋਲਿਸਟਿਕਲੀ ਇਹਨੂੰ ਅਪਰੋਚ ਕਰਨਾ ਪੈਣਾ। ਰੀਹੈਬਿਲਿਟੇਸ਼ਨ ਕਰਾਉਣੀ, ਸ਼ੈਲਟਰ ਦੇਣੀ, ਹੈਲਥ ਕੇਅਰ ਕਰਨਾ ਬਹੁਤ ਕੋਈ ਆਸਾਨ ਕੰਮ ਨਹੀਂ ਹੁੰਦਾ। ਇਹਦੇ ਵਿੱਚ ਵਲੰਟਰੀ ਜਿਹੜੀਆਂ ਆਰਗੇਨਾਈਜੇਸ਼ਨਸ ਆ, ਉਹਨਾਂ ਦਾ ਅਹਿਮ ਰੋਲ ਹੁੰਦਾ, ਕਮਿਊਨਿਟੀ ਬੇਸਡ ਆਰਗੇਨਾਈਜੇਸ਼ਨ ਦਾ ਬਹੁਤ ਵੱਡਾ ਰੋਲ ਹੁੰਦਾ। ਔਰ ਕਿਵੇਂ ਰੀਇੰਟੀਗ੍ਰੇਸ਼ਨ ਕਰਾਉਣੀ ਆ, ਜੇ ਕੋਈ ਇਦਾਂ ਦੇ ਟ੍ਰੈਫਿਕਿੰਗ ਮਾਮਲਿਆਂ ਦੇ ਵਿੱਚ ਬੱਚੇ ਮਿਲਦੇ ਆ ਤਾਂ ਕਿਵੇਂ ਉਹਨਾਂ ਨੂੰ ਵਾਪਸ ਉਹਨਾਂ ਦੇ ਪਰਿਵਾਰਾਂ ਕੋਲ ਪਹੁੰਚਾਉਣਾ, ਉਹਦਾ ਪ੍ਰਚਾਰ ਪ੍ਰਸਾਰ, ਉਸ ਬੱਚੇ ਦਾ ਖਿਆਲ ਰੱਖਣਾ, ਉਸ ਬੱਚੇ ਦੀ ਸਿਹਤ ਦਾ ਖਿਆਲ ਰੱਖਣਾ, ਇਹ ਸਾਰੀਆਂ ਗੱਲਾਂ ਵੀ ਸਿਹਤ ਮੰਤਰੀ ਨੂੰ ਡੀਟੇਲਡ ਵਰਸ਼ਨ ਦੇ ਉੱਤੇ ਲੋਕਾਂ ਸਾਹਮਣੇ ਰੱਖਣੀਆਂ ਚਾਹੀਦੀਆਂ। ਸਿਰਫ ਇੱਕ ਬਿਆਨ ਦੇ ਰਾਹੀਂ ਇਹ ਕੰਮ ਨਹੀਂ ਕੀਤੇ ਜਾ ਸਕਦੇ। ਇਹਦੇ ਲਈ ਔਨ ਗਰਾਊਂਡ ਮਿਹਨਤ ਕਰਨ ਦੀ ਬੜੀ ਲੋੜ ਹੁੰਦੀ।
ਪਵਨ ਜੀ, ਪਿਛਲੇ ਇੰਟਰਵਿਊ ਦੇ ਵਿੱਚ ਵੀ ਆਪਾਂ ਸਵਾਲ ਚੁੱਕੇ ਸੀਗੇ, ਜਦੋਂ ਗੱਲ ਕਰ ਰਹੇ ਸੀ ਤਾਂ ਉਸ ਜਗ੍ਹਾ ਤੇ ਉਹਨਾਂ ਦਾ ਸਮਾਨ ਲੱਗਾ ਸੀ, ਪਰ ਉਹ ਆਪ ਮੌਜੂਦ ਨਹੀਂ ਸੀਗੇ ਜਿੰਨੇ ਵੀ ਉੱਥੇ beggar ਸੀਗੇ। ਪਰ ਉਸ ਤੋਂ ਬਾਅਦ ਜਦੋਂ ਸਾਡੇ ਵੱਲੋਂ ਵੀਡੀਓ ਬਣਾਈ ਗਈ, ਉੱਥੋਂ ਸਮਾਨ ਚੁੱਕ ਕੇ ਉਹ ਦੂਸਰੇ ਚੌਂਕ ਵੱਲ ਉਹ ਰਵਾਨਾ ਹੋ ਗਏ। ਪਰ ਗੱਲ ਇਹ ਹੈਗੀ ਹੈ ਕਿ ਇਹਨਾਂ ਦੇ ਇਸ ਤਰੀਕੇ ਨਾਲ ਭੀਖ ਮੰਗਣ ਦੇ ਮੁੱਖ ਕਾਰਨ ਕੀ ਹੋ ਸਕਦੇ ਆ ਜਾਂ ਇਹਨਾਂ ਦੀ ਕੀ ਮਨਸ਼ਾ ਹੋ ਸਕਦੀ ਹੈ?
ਮੈਂ ਅੱਗੇ ਹੀ ਅਰਜ਼ ਕੀਤਾ ਕਿ ਇਹਨਾਂ ਦਾ ਤਰੀਕਾ ਇਹ ਵਾਰਦਾਤ ਮੋਡਸ ਆਪਰੈਂਡਾਈ ਹੈ। ਇਹ ਸਮਾਨ ਆਪਣਾ ਸੜਕਾਂ ਤੇ ਰੱਖ ਦਿੰਦੇ ਆ।
ਪੈਰੋਂ ਨੰਗੇ ਹੁੰਦੇ ਆ। ਤੁਸੀਂ ਇਸ ਤੋਂ ਬਾਅਦ ਇਹ ਦੇਖ ਲਓ ਕਿ ਮੈਂ ਇਸੇ ਹੀ ਚੌਕ ਦੇ ਉੱਪਰੋਂ ਗੁਜ਼ਰ ਰਿਹਾ ਸੀ ਤੇ ਦੋ ਤਿੰਨ ਇਦਾਂ ਦੇ ਮਾਫੀਆ ਨੇ ਮੈਨੂੰ ਰੋਕ ਕੇ ਇਹ ਕਿਹਾ ਕਿ ਤੁਸੀਂ ਸਾਡੇ ਖਿਲਾਫ ਬਿਆਨਬਾਜ਼ੀਆਂ ਕਰ ਰਹੇ ਹੋ ਤੇ ਸਾਨੂੰ ਤਾਂ ਹੁਣ ਲੋਕ ਸਮਾਨ ਦੇਣ ਤੋਂ ਵੀ ਗੁਰੇਜ਼ ਕਰ ਰਹੇ ਆ।
ਅੱਛਾ,
ਪਰ ਉਹ ਕਹਿੰਦੇ ਜੀ ਅਸੀਂ ਆਪਣਾ ਵਪਾਰ ਕਰ ਰਹੇ ਹਾਂ, ਉਹਨਾਂ ਨੇ ਇਦਾਂ ਦੀਆਂ ਦਲੀਲਾਂ ਦਿੱਤੀਆਂ। ਪਰ ਉਹਦੇ ਵਿੱਚ ਬੜੀ ਇੰਪੋਰਟੈਂਟ ਚੀਜ਼ ਨੋਟਿਸ ਕਰਨ ਵਾਲੀ ਸੀ ਕਿ ਜੇ ਇਹ ਐਡੇ ਹੀ ਵਪਾਰੀ ਲੋਕ ਨੇ, ਐਡੇ ਹੀ ਕਾਮੇ ਲੋਕ ਨੇ, ਤੇ ਪੈਰਾਂ ਦੇ ਵਿੱਚ ਇਹਨਾਂ ਦੇ ਚੱਪਲ ਨਹੀਂ, ਛੋਟੇ ਬੱਚੇ ਨੂੰ ਇਹ ਨਾਲ ਲਈ ਫਿਰਦੇ ਆ, ਕੱਪੜੇ ਇਹਨਾਂ ਨੇ ਗੰਦੇ ਤੋਂ ਗੰਦੇ ਪਾਏ ਹੁੰਦੇ ਆ।
ਚੱਪਲਾਂ ਕਿਉਂ ਨਹੀਂ?
ਮੈਂ ਕਹਿੰਦਾ ਜੇ ਇਹਨਾਂ ਨੂੰ ਇੰਨਾ ਹੀ ਕੰਮ ਕਰਨ ਦਾ ਸ਼ੌਂਕ ਆ, ਇਹ ਮੇਰੇ ਨਾਲ ਚੱਲ ਸਕਦੇ ਆ। ਇਹਨਾਂ ਨੂੰ ਮੈਂ ਪਿੰਗਲਵਾੜਾ ਲੈ ਕੇ ਜਾਂਦਾ, ਜਿੰਨੇ ਕੱਪੜੇ ਚਾਹੀਦੇ ਆ ਪੂਰੇ ਪਰਿਵਾਰ ਦੇ, ਪੂਰੇ ਖਾਨਦਾਨ ਦੇ, ਅਸੀਂ ਇਹਨਾਂ ਨੂੰ ਦੇਣ ਲਈ ਤਿਆਰ ਆ, ਇਹਨਾਂ ਨੂੰ ਰੀਹੈਬਿਲਿਟੇਟ ਕਰਾਉਣ ਲਈ ਤਿਆਰ ਆ। ਪਰ ਇਹ ਆਉਣ ਵਾਲੀ ਪੀੜ੍ਹੀ 'ਚ ਛੋਟੇ ਬੱਚਿਆਂ ਦੀ ਜ਼ਿੰਦਗੀ ਤਾਂ ਖਰਾਬ ਨਾ ਨਾ ਕਰਨ। ਛੋਟੇ ਬੱਚਿਆਂ ਨੂੰ ਨਸ਼ਾ ਇਹ ਕਰਾ ਰਹੇ ਆ, ਛੋਟੇ ਬੱਚਿਆਂ ਕੋਲ ਭੀਖ ਇਹ ਮੰਗਵਾ ਰਹੇ ਆ, ਛੋਟੇ ਬੱਚਿਆਂ ਕੋਲੋਂ ਕਾਰਾਂ ਦੇ ਸ਼ੀਸ਼ੇ ਇਹ ਸਾਫ਼ ਕਰਾ ਰਹੇ ਆ। ਸੋ ਇੱਕ ਮੋਡਸ ਆਪਰੈਂਡਾ ਹੀ ਬਣਾਇਆ ਕਿ ਅਸੀਂ ਸਮਾਨ ਵੇਚ ਰਹੇ ਹਾਂ, ਸਮਾਨ ਇਹ ਕੋਈ ਨਹੀਂ ਵੇਚਦੇ, ਸਿਰਫ ਭੀਖ ਮੰਗਣ ਦਾ ਇੱਕ ਜ਼ਰੀਆ, ਇੱਕ ਤਰੀਕਾਕਾਰ ਇਹਨਾਂ ਨੇ ਬਦਲ ਲਿਆ, ਜਿਹਦੇ ਨਾਲ amritsar ਵਾਸੀ ਖਾਸ ਤੌਰ ਤੇ ਬੜੇ ਪਰੇਸ਼ਾਨ ਆ। ਹੈਰੀਟੇਜ ਸਟਰੀਟ ਹੋਵੇ, ਹਰਮੰਦਰ ਸਾਹਿਬ ਦੀਆਂ ਸਰਾਊਂਡਿੰਗਸ ਹੋਣ, ਦੁਰਗਿਆਣਾ ਤਰੀਕ ਦੀ ਤੀਰਥ ਦੀ ਸਰਾਊਂਡਿੰਗਸ ਹੋਣ, ਕਿਸੇ ਵੀ ਧਾਰਮਿਕ ਸਥਲ ਦੇ ਉੱਪਰ, ਈਵਨ ਪ੍ਰਾਈਵੇਟ ਪ੍ਰੈਮਿਸਿਸ ਹੋਣ, ਉੱਥੇ ਇਹ ਜ਼ਬਰਦਸਤੀ ਧੱਕੇ ਦੇ ਨਾਲ ਵੜ ਜਾਂਦੇ ਆ। ਔਰ ਇਹ ਮੈਂ ਅਲਟੀਮੇਟਲੀ ਇਹ ਵੀ ਦੱਸ ਦੇਵਾਂ ਕਿ ਮੇਰੇ ਕੋਲ ਤੁਹਾਡੇ ਹੀ ਚੈਨਲ ਦੇ ਕਮੈਂਟ ਬਾਕਸ ਦੇ ਵਿੱਚ ਮੈਂ ਰੀਡ ਕਰ ਰਿਹਾ ਸੀ, ਉੱਥੇ ਕਿਸੇ ਸਾਡੇ ਸਾਥੀ ਨੇ, ਜਾਗਰੂਕ ਵਸਨੀਕ ਨੇ ਇੱਕ ਫੋਟੋ ਭੇਜੀ ਕੰਪਨੀ ਬਾਗ ਦੀ, ਰਾਮ ਬਾਗ ਦੀ, ਜਿੱਥੇ ਇਹ bikhari ਜਾ ਕੇ ਬੈਠਦੇ। ਹਰੇਕ ਬੰਦੇ ਕੋਲ ਸਮਾਰਟਫੋਨ ਆ।
ਬਿਲਕੁਲ
ਤੁਸੀਂ ਇਹ ਵੀ ਅੰਦਾਜ਼ਾ ਲਗਾ ਲਓ ਕਿ ਇੰਟਰਨੈਟ ਯੂਜ਼ ਕਰਦੇ ਆ, ਇਹ ਸਮਾਰਟਫੋਨ ਯੂਜ਼ ਕਰਦੇ ਆ, ਔਰ ਇਸ ਤੋਂ ਬਾਅਦ ਇਹ ਸ਼ਰਾਬਾਂ ਪੀਂਦੇ ਆ, ਮੀਟ ਪਕਾਉਂਦੇ ਆ ਸੜਕ ਦੇ ਉੱਪਰ, ਚੌਕ ਦੇ ਉੱਪਰ।
ਬਿਲਕੁਲ।
ਫਿਰ ਇਹ ਆਪਸ ਦੇ ਵਿੱਚ ਵੀ ਲੜਦੇ ਆ, ਲੋਕਾਂ ਦੇ ਨਾਲ ਵੀ ਲੜਦੇ ਆ, ਲਾਅ ਐਂਡ ਆਰਡਰ ਦੇ ਇਸ਼ੂਜ਼ ਵੀ ਕ੍ਰੀਏਟ ਕਰਦੇ ਆ। ਸੋ ਪਹਿਲੀ ਰਿਪੋਰਟ 'ਚ ਵੀ ਡੀਟੇਲਡ ਦੇ ਨਾਲ ਅਸੀਂ ਦੱਸਿਆ ਸੀ ਕਿ ਇਹ ਗੈਂਬਲਿੰਗ ਡੈਂਸ ਇਹ ਚਲਾਉਂਦੇ ਆ, ਵੇਸ਼ਾਵ੍ਰਿਤੀ ਦੇ ਵਿੱਚ ਸੰਲਿਪਤ ਨੇ, ਚੋਰੀ ਡਕੈਤੀਆਂ ਦੇ ਵਿੱਚ ਸੰਲਿਪਤ ਨੇ, ਲੜਾਈ ਝਗੜਿਆਂ ਦੇ ਵਿੱਚ ਮੁਬਤਲਾ ਨੇ। ਇਹ ਸਾਰੀਆਂ ਕਮੀਆਂ ਖਾਮੀਆਂ ਜਿਹੜੀਆਂ ਸਮਾਜਿਕ ਹੁੰਦੀਆਂ, ਉਹਦੇ ਵਿੱਚ ਬੜੀ ਬੁਰੀ ਤਰ੍ਹਾਂ ਗ੍ਰਸਤ ਨੇ ਔਰ ਆਪਣੀ ਔਰਤਾਂ ਨੂੰ ਔਰ ਛੋਟੇ-ਛੋਟੇ ਬੱਚਿਆਂ ਨੂੰ, 2 ਸਾਲ ਤੋਂ ਲੈ ਕੇ 5-7 ਸਾਲ ਦੇ ਬੱਚਿਆਂ ਨੂੰ ਇਹ ਹਥਕੰਡਾ ਬਣਾ ਕੇ ਲੋਕਾਂ ਨੂੰ ਪਰੇਸ਼ਾਨ ਵੀ ਕਰਦੇ ਆ, ਭੀਖ ਵੀ ਮੰਗਦੇ ਆ।
ਪਵਨ ਜੀ, ਇੱਦਾਂ ਤਾਂ ਨਹੀਂ ਕਿ ਆਪਾਂ ਖਬਰ ਕੀਤੀ, ਉਹ ਉਜਾਗਰ ਹੋ ਗਈ, ਉਹਦਾ ਪ੍ਰਭਾਵ ਦੇਖਣ ਨੂੰ ਮਿਲਿਆ, ਕਿ ਸਿਰਫ ਖਬਰ ਜਿਹੜੀ ਆ ਉਹ ਸਰਕਾਰ ਦਾ ਜਿਹੜਾ ਐਕਸ਼ਨ ਲਿੱਤਾ ਉਹ ਕਿਤੇ ਅਖਬਾਰਾਂ ਤੱਕ ਸੀਮਿਤ ਨਾ ਰਹਿ ਜਾਵੇ?
ਦੇਖੋ, ਇਹੋ ਹੀ ਮੈਂ ਅਰਜ਼ ਕਰ ਰਿਹਾ ਕਿ ਹੌਲੀ ਹੌਲੀ ਲੋਕ ਵੀ ਅਵੇਅਰ ਹੋ ਰਹੇ ਆ। ਜੇ ਸਰਕਾਰਾਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਬੜੀ ਅੱਛੇ ਤਰੀਕੇ ਦੇ ਨਾਲ ਉਹਦਾ ਨਿਰਵਾਹ ਕਰੇ ਔਰ ਲੋਕ ਵੀ ਆਪਣੇ ਫੰਡਾਮੈਂਟਲ ਡਿਊਟੀਜ਼, ਅਧਿਕਾਰ ਦੀ ਮੰਗ ਤਾਂ ਕਰਦੇ ਆ, ਪਰ ਰਾਈਟਸ ਦੀ ਮੰਗ ਤੇ ਕਰਦੇ ਆ, ਪਰ ਉਹਨਾਂ ਦੇ ਜਿੱਥੇ ਫੰਡਾਮੈਂਟਲ ਰਾਈਟਸ ਕਨਸਟੀਟਿਊਸ਼ਨ ਨੇ ਦਿੱਤੇ ਆ, ਉੱਥੇ ਫੰਡਾਮੈਂਟਲ ਡਿਊਟੀਜ਼ ਵੀ ਨੇ।
ਬਿਲਕੁਲ।
ਸਾਡੇ ਆਪਣੇ ਵੀ ਕੋਈ ਫਰਜ਼ ਫਰਾਇਜ਼ ਨੇ, ਉਹਨਾਂ ਨੂੰ ਵੀ ਸਰੰਜਾਮ ਕਰਨਾ ਚਾਹੀਦਾ। ਇੱਦਾਂ ਦੇ ਮਾਫੀਆ ਤੋਂ ਗੁਰੇਜ਼ ਕਰਨਾ ਚਾਹੀਦਾ। ਕਿਸੇ ਨੂੰ ਆਰਮਸ ਨਹੀਂ ਦੇਣੀਆਂ ਚਾਹੀਦੀਆਂ, ਕਿਸੇ bikhari ਨੂੰ ਪੈਸੇ ਨਹੀਂ ਦੇਣੇ ਚਾਹੀਦੇ, ਕਿਸੇ ਤਰ੍ਹਾਂ ਦੀ ਮੋਨਿਟਰੀ ਹੈਲਪ ਇਹਨਾਂ ਦੀ ਨਹੀਂ ਕਰਨੀ ਚਾਹੀਦੀ। ਇਹ ਲੋਕ ਫਿਰ ਆਪਣੇ ਆਪ ਹੀ ਇੱਥੋਂ ਸ਼ਹਿਰ ਛੱਡ ਕੇ ਆਪਣੇ ਆਪਣੇ ਸੂਬਿਆਂ ਦੇ ਵਿੱਚ ਜਾ ਕੇ ਭੱਜਣਗੇ। ਇਹਨਾਂ ਦੀ ਵੈਰੀਫਿਕੇਸ਼ਨ ਕਰਾਉਣੀ ਚਾਹੀਦੀ ਆ, ਆਇਡੈਂਟੀਫਿਕੇਸ਼ਨ ਕਰਾਉਣੀ ਚਾਹੀਦੀ ਆ ਇਹਨਾਂ ਦਾ, ਇਹ ਕਿੱਥੋਂ ਆਏ ਆ, ਕੀ ਪਿਛੋਕੜ ਆ, ਕੀ ਪਰਿਵਾਰਕ ਸੰਬੰਧ ਆ, ਕਿੱਥੋਂ ਬੱਚੇ ਇਹਨਾਂ ਨੇ ਲਏ। ਇਹ ਸਾਰੀ ਜਾਣਕਾਰੀ ਸਰਕਾਰ ਨੂੰ ਉਹਦਾ ਅਮਲ ਦਰਾਮਦ ਕਰਾਉਣਾ ਚਾਹੀਦਾ। ਸਿਰਫ ਅਖਬਾਰੀ ਬਿਆਨ, ਇਸ਼ਤਿਹਾਰ ਜਾਂ ਇਦਾਂ ਦੀ ਮੀਡੀਆ ਓਪਰਚੁਨਿਟੀ ਨੂੰ ਸਿਰਫ ਆਪਟ ਨਹੀਂ ਕਰਨਾ ਚਾਹੀਦਾ। ਹੁਣ ਆਉਣ ਵਾਲੇ ਸਮੇਂ 'ਚ ਅਸੀਂ ਦੇਖ ਲੈਂਦੇ ਹਾਂ ਕਿ ਡਾਕਟਰ ਬਲਜਿੰਦਰ ਕੌਰ ਨੇ ਇਹ ਗੱਲ ਕਹਿ ਤਾਂ ਦਿੱਤੀ ਆ ਔਰ ਕੇਂਦਰ ਸਰਕਾਰ ਆਲਰੇਡੀ ਹੈਲਪ ਤਾਂ ਕਰ ਰਹੀ ਸੀ, ਬਾਕੀ ਸਟੇਟਾਂ ਦੇ ਵਿੱਚ ਚੱਲ ਰਿਹਾ। ਇਹ ਦੇਰ ਆਏ ਪਰ ਚਲੋ ਦਰੁਸਤ ਆਏ, ਕੋਈ ਗੱਲ ਨਹੀਂ, ਦੇਰ ਬਾਅਦ ਹੀ ਕਰ ਲੈਣ, ਪਰ ਇਹਨੂੰ ਪ੍ਰੈਕਟੀਕਲੀ ਇੰਪਲੀਮੈਂਟ ਕਰ ਲੈਣ, ਆਪਣੀ ਨੀਅਤ ਸਾਫ਼ ਕਰਕੇ ਲੋਕਾਂ ਨੂੰ ਰਿਲੀਫ ਦੇ ਦੇਣ ਔਰ ਜਿਹੜੀ ਇਦਾਂ ਦੀ ਗਰੀਬ ਤਬਕੇ ਦੇ ਵਿੱਚ ਰਹਿਣ ਵਾਲੀ ਪੀੜ੍ਹੀ ਆ, ਉਹਨਾਂ ਨੂੰ begging ਮਾਫੀਆ ਦੇ ਵਿੱਚ ਸੰਲਿਪਤ ਹੋਣ ਤੋਂ ਬਚਾ ਲੈਣ।
ਧੰਨਵਾਦ, ਧੰਨਵਾਦ। ਸੋ ਬਿਲਕੁਲ ਇਹ ਇੱਕ ਪੰਜਾਬ ਸਰਕਾਰ ਦਾ ਚੰਗਾ ਉਪਰਾਲਾ ਆ, ਇੱਕ ਚੰਗਾ ਇਨੀਸ਼ੀਏਟਿਵ ਆ ਜੋ ਹੁਣ ਇਹ ਪੰਜਾਬ ਸਰਕਾਰ ਲੈਣ ਜਾ ਰਹੀ ਹੈ। ਆਸ ਕਰਾਂਗੇ ਕਿ ਇਹ ਕਾਮਯਾਬ ਵੀ ਹੋਵੇ। ਕਈ ਵਾਰ ਅਜਿਹਾ ਹੁੰਦਾ ਹੈ, ਕਈ ਚੀਜ਼ਾਂ ਅਖਬਾਰਾਂ ਤੱਕ ਜਾਂ ਕਾਪੀਆਂ ਤੱਕ ਸੀਮਤ ਰਹਿ ਜਾਂਦੀਆਂ ਨੇ, ਪਰ ਅਸਲ ਫਰਕ ਉਦੋਂ ਨਜ਼ਰ ਆਵੇਗਾ ਜਦੋਂ ਗਰਾਊਂਡ ਲੈਵਲ ਤੇ ਇਸ ਦਾ ਅਸਰ ਪਵੇਗਾ, ਕਿਉਂਕਿ beggar ਮਾਫੀਆ ਦੀ ਜਿਸ ਤਰੀਕੇ ਇੰਜੀਨੀਅਰ ਪਵਨ ਸ਼ਰਮਾ ਉਹਨਾਂ ਨੇ ਗੱਲ ਆਖੀ ਹੈ ਕਿ ਇਸ ਤਰੀਕੇ ਨਾਲ ਇਹ ਵੱਡੇ ਵੱਡੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੈਗੇ ਆ, ਸੋ ਇਸ ਦੇ ਉੱਪਰ ਜੇਕਰ ਕਾਰਵਾਈ ਹੋਏਗੀ ਤਾਂ ਉਸੇ ਤਰੀਕੇ ਨਾਲ ਸ਼ਹਿਰ ਦੇ ਵਿੱਚੋਂ ਕ੍ਰਾਈਮ ਵੀ ਜ਼ਰੂਰ ਘਟੇਗਾ। ਸੋ ਆਸ ਕਰਦੇ ਹਾਂ ਕਿ ਡਾਕਟਰ ਬਲਜੀਤ ਕੌਰ ਹੋਣੀ ਆਪਣਾ ਕੰਮ ਇਮਾਨਦਾਰੀ ਨਾਲ ਅਤੇ ਚੰਗੇ ਢੰਗ ਨਾਲ ਕਰਨਗੇ। ਸੋ ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। Nirpakh Post ਦੇ ਲਈ ਸਿਮਰਦੀਪ ਸਿੰਘ, amritsar.